ਸ਼੍ਰੀ ਅਕਾਲ ਤਖ਼ਤ ਸਾਹਿਬ ਜੀ ਦੀ ਸਿਰਜਣਾ ਕਿਵੇਂ ਹੋਈ, ਅਕਾਲ ਤਖ਼ਤ ਸਾਹਿਬ ਦੀ ਇਮਾਰਤ ਕਿਵੇਂ ਬਣਦੀ ਹੈ ਔਰ ਕਿੰਨੀ ਵਾਰ ਸ਼੍ਰੀ ਅਕਾਲ ਤਖ਼ਤ ਸਾਹਿਬ ਨੂੰ ਢਹਿ ਢੇਰੀ ਕੀਤਾ ਗਿਆ, ਇਸ ਨੂੰ ਆਪਾਂ ਵਿਚਾਰਨ ਦਾ ਯਤਨ ਕਰਾਂਗੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸੋਢੀ ਸੁਲਤਾਨ ਪਾਤਸ਼ਾਹ ਸ੍ਰੀ ਗੁਰੂ ਰਾਮਦਾਸ ਸਾਹਿਬ ਜੀ ਨੇ ਅੰਮ੍ਰਿਤਸਰ ਸਾਹਿਬ ਜਿਹੜਾ ਉਹ ਵਸਾਇਆ ਸੀ। ਅੰਮ੍ਰਿਤਸਰ ਸ਼ਹਿਰ ਦੇ ਵਿੱਚ ਅੰਮ੍ਰਿਤ ਸਰੋਵਰ ਤਿਆਰ ਕਰਵਾਇਆ ਗਿਆ ਔਰ ਅੰਮ੍ਰਿਤ ਸਰੋਵਰ ਨੂੰ ਤਿਆਰ ਕਰਾਉਂਦੇ ਵਕਤ ਜਿਹੜੀ ਮਿੱਟੀ ਕੱਢੀ ਗਈ, ਉਸ ਮਿੱਟੀ ਦੇ ਨਾਲ ਸਤਿਗੁਰੂ ਨੇ ਇੱਕ ਕੱਚਾ ਕੋਠਾ ਤਿਆਰ ਕਰਵਾਇਆ। ਫਿਰ ਜਦੋਂ ਗੁਰੂ ਅਰਜਨ ਸਾਹਿਬ ਮਹਾਰਾਜ ਜੀ ਨੇ ਆਦਿ ਸ੍ਰੀ Guru Granth Sahib Ji ਦਾ ਪਹਿਲਾ ਪ੍ਰਕਾਸ਼ Shri Darbar Sahib ਦੇ ਅੰਦਰ ਕੀਤਾ, ਤਾਂ ਉਹਦਾ ਸੁੱਖ ਆਸਣ ਜਿਹੜਾ ਉਸੇ ਕੋਠਾ ਸਾਹਿਬ ਵਾਲੀ ਥਾਂ ਦੇ ਉੱਪਰ ਕੀਤਾ ਸੀ। ਜਦੋਂ ਗੁਰੂ ਅਰਜਨ ਸਾਹਿਬ ਮਹਾਰਾਜ ਸ਼ਹੀਦ ਹੋਣ ਵਾਸਤੇ ਲਾਹੌਰ ਦੀ ਧਰਤੀ ਤੇ ਜਾਣ ਲੱਗੇ, ਤਾਂ ਸ਼ਹੀਦੀ ਦੇਣ ਜਾਣ ਤੋਂ ਪਹਿਲਾਂ ਸਤਿਗੁਰਾਂ ਨੇ ਸਾਰੀਆਂ ਸੰਗਤਾਂ ਨੂੰ ਕੋਠਾ ਸਾਹਿਬ ਵਾਲੀ ਥਾਂ ਦੇ ਉੱਪਰ ਬੁਲਾਇਆ ਔਰ ਇੱਥੇ ਬੁਲਾ ਕੇ ਕਹਿ ਦਿੱਤਾ ਕਿ ਸਾਡੇ ਤੋਂ ਬਾਅਦ ਅਗਲਾ ਗੁਰੂ ਜਿਹੜਾ ਗੁਰੂ ਹਰਗੋਬਿੰਦ ਸਾਹਿਬ ਹੋਣਗੇ। ਜਦੋਂ ਗੁਰੂ ਅਰਜਨ ਸਾਹਿਬ ਮਹਾਰਾਜ ਲਾਹੌਰ ਦੀ ਧਰਤੀ ਤੇ ਸ਼ਹੀਦ ਹੋ ਜਾਂਦੇ ਹੈ, ਤਾਂ ਗੁਰੂ ਹਰਗੋਬਿੰਦ ਸਾਹਿਬ ਮਹਾਰਾਜ ਜੀ ਦੀ ਦਸਤਾਰਬੰਦੀ ਹੁੰਦੀ ਹੈ ਔਰ ਕੁਝ ਸਮਾਂ ਸਤਿਗੁਰੂ ਅੰਮ੍ਰਿਤਸਰ ਸਾਹਿਬ ਤੋਂ ਬਾਹਰ ਰਹਿੰਦੇ ਹੈ। ਫਿਰ ਆਖਰਕਾਰ ਦੁਬਾਰਾ ਜਦੋਂ ਸ੍ਰੀ ਗੁਰੂ ਹਰਗੋਬਿੰਦ ਸਾਹਿਬ ਅੰਮ੍ਰਿਤਸਰ ਸਾਹਿਬ ਦੀ ਪਾਵਨ ਧਰਤੀ ਤੇ ਆਏ ਔਰ ਇੱਥੇ ਆਣ ਕੇ ਸਤਿਗੁਰੂ ਫਿਰ ਕਾਰਵਾਈਆਂ ਕਰਨੀਆਂ ਸ਼ੁਰੂ ਕਰਦੇ ਹੈ। ਹਾੜ ਵਦੀ ਪੰਚਮ ਸੰਨ 1609 ਈਸਵੀ ਨੂੰ ਗੁਰੂ ਹਰਗੋਬਿੰਦ ਸਾਹਿਬ ਮਹਾਰਾਜ ਸਿੱਖਾਂ ਸਮੇਤ ਆਪਣੇ ਘਰ ਤੋਂ ਤੁਰਦੇ ਹੈ। Shri Darbar Sahib Ji ਦੇ ਅੰਦਰ ਆਣ ਕੇ ਨਤਮਸਤਕ ਹੁੰਦੇ ਹੈ। ਨਤਮਸਤਕ ਹੋਣ ਤੋਂ ਬਾਅਦ ਕੱਚੇ ਕੋਠੇ ਦੇ ਬਿਲਕੁਲ ਨੇੜੇ ਜਿਹੜਾ ਸੀ ਸਤਿਗੁਰਾਂ ਨੇ ਪਹਿਲਾਂ ਤੋਂ ਜਿਹੜਾ ਇੱਟਾਂ ਮੰਗਵਾ ਕੇ ਰੱਖੀਆਂ, ਚੂਨਾ ਤਿਆਰ ਕੀਤਾ ਹੋਇਆ। ਗੁਰੂ ਹਰਗੋਬਿੰਦ ਸਾਹਿਬ ਮਹਾਰਾਜ ਨੇ ਅਰਦਾਸ ਕੀਤੀ ਹੈ। ਨਾਲ ਭਾਈ ਗੁਰਦਾਸ ਸਾਹਿਬ ਤੇ ਬਾਬਾ ਬੁੱਢਾ ਸਾਹਿਬ ਜੀ ਨੇ ਮਿਲ ਕੇ ਉਸ ਵੇਲੇ ਇੱਕ ਥੜਾ ਤਿਆਰ ਕੀਤਾ, ਜਿਹਦਾ ਨਾਂ ਅਕਾਲ ਬੁੰਗਾ ਰੱਖਿਆ ਗਿਆ, ਜਿਹਨੂੰ ਅੱਜ ਕੱਲ੍ਹ ਅਸੀਂ ਸ਼੍ਰੀ ਅਕਾਲ ਤਖ਼ਤ ਸਾਹਿਬ ਕਹਿੰਦੇ ਹਾਂ। ਇਸ ਥੜੇ ਦੀ ਲੰਬਾਈ 14 ਫੁੱਟ ਸੀ, ਥੜੇ ਦੀ ਚੌੜਾਈ 8 ਫੁੱਟ ਸੀ ਔਰ ਉਚਾਈ ਜਿਹੜੀ ਸੀ ਇਹ 7 ਫੁੱਟ ਸੀ। ਇਹਨੂੰ ਆਪਾਂ ਸ਼੍ਰੀ ਅਕਾਲ ਤਖ਼ਤ ਸਾਹਿਬ ਕਹਿੰਦੇ ਹਾਂ। ਤਖਤ ਦਾ ਭਾਵ ਹੁੰਦਾ ਬੈਠਣ ਵਾਲੀ ਜਗ੍ਹਾ। ਜਿਸ ਸਿੰਘਾਸਨ ਦੇ ਉੱਪਰ ਬੈਠ ਕੇ ਬਾਦਸ਼ਾਹ ਆਪਣੀ ਪਰਜਾ ਦੇ ਨਾਮ ਤੇ ਹੁਕਮ ਜਾਰੀ ਕਰਦਾ ਏ, ਉਹਨੂੰ ਤਖਤ ਕਿਹਾ ਜਾਂਦਾ ਹੈ। ਔਰ ਜਿੱਥੋਂ ਜਿੱਥੋਂ ਗੁਰੂ ਸਾਹਿਬਾਨ ਨੇ ਆਪਣੇ ਸਿੱਖਾਂ ਦੇ ਨਾਮ ਦੇ ਉੱਪਰ ਹੁਕਮ ਜਾਰੀ ਕੀਤੇ, ਉਹਨਾਂ ਨੂੰ ਵੀ ਆਪਾਂ ਤਖਤ ਕਹਿੰਦੇ ਹਾਂ। ਔਰ sikhi ਦੇ ਵਿੱਚ ਪੰਜ ਤਖਤ ਜਿਹੜੇ ਉਹ ਸੁਸ਼ੋਭਿਤ ਹੈ। ਗੁਰੂ ਹਰਗੋਬਿੰਦ ਸਾਹਿਬ ਮਹਾਰਾਜ ਨੇ ਪਹਿਲਾ ਅਕਾਲ ਤਖਤ ਸਾਹਿਬ ਤਿਆਰ ਕਰਵਾਇਆ, ਇਹ ਥੜੇ ਦੇ ਰੂਪ ਵਿੱਚ ਸੀ। ਸ਼੍ਰੀ ਗੁਰੂ ਹਰਗੋਬਿੰਦ ਸਾਹਿਬ ਮਹਾਰਾਜ ਜੀ ਨੇ ਫਿਰ ਜਿਹੜਾ ਸੀ ਇਸ ਥੜਾ ਸਾਹਿਬ ਦੇ ਉੱਪਰ ਬਿਰਾਜਮਾਨ ਹੋ ਕੇ ਸਿੱਖਾਂ ਨੂੰ ਹੁਕਮ ਕੀਤਾ ਕਿ ਹੁਣ ਤੁਸੀਂ ਜਿਹੜਾ ਵਧੀਆ ਤੋਂ ਵਧੀਆ ਸ਼ਸਤਰ ਲੈ ਕੇ ਆਓ, ਵਧੀਆ ਤੋਂ ਵਧੀਆ ਘੋੜੇ ਲੈ ਕੇ ਆਓ, ਆਪਣੀਆਂ ਜਵਾਨੀਆਂ ਲੈ ਕੇ ਆਓ। ਔਰ ਸਤਿਗੁਰੂ ਗੁਰੂ ਹਰਗੋਬਿੰਦ ਸਾਹਿਬ ਮਹਾਰਾਜ ਜੀ ਦਾ ਤਖਤ ਨਿਸ਼ਾਨੀ ਫਿਰ ਜਿਹੜਾ ਸੀ ਉਹ ਵੀ ਤਖਤ ਸਾਹਿਬ ਦੇ ਉੱਪਰ ਹੀ ਬਿਰਾਜਮਾਨ ਕਰਕੇ ਜਿਹੜਾ ਉਹ ਕੀਤਾ ਗਿਆ। ਭਾਵ ਸਤਿਗੁਰੂ ਜਿਹੜੇ ਸਨ ਉਹ ਤਖਤ ਸਾਹਿਬ ਦੇ ਉੱਪਰ ਬੀਰ ਆਸਨ ਹੋ ਕੇ ਬਿਰਾਜਮਾਨ ਹੁੰਦੇ ਐ। ਪਿੱਠ ਦੇ ਉੱਪਰ ਸਤਿਗੁਰਾਂ ਨੇ ਢਾਲ ਪਹਿਨੀ ਹੋਈ ਸੀ, ਤੀਰਾਂ ਵਾਲਾ ਭੱਥਾ ਜਿਹੜਾ ਉਹ ਪਾਇਆ ਹੋਇਆ ਸੀ ਔਰ ਹੱਥ ਵਿੱਚ ਸਤਿਗੁਰਾਂ ਤੀਰ ਕਮਾਨ ਫੜਿਆ ਸੀ। ਉਸ ਵੇਲੇ ਬਾਬਾ ਬੁੱਢਾ ਸਾਹਿਬ ਜੀ ਆਉਂਦੇ ਐ, ਆਣ ਕੇ ਦੋ ਤੇਗਾਂ ਜਿਹੜੀਆਂ ਉਹ ਧਾਰਨ ਕਰਵਾਉਂਦੇ ਐ।
ਸਤਿਗੁਰੂ ਸਾਹਿਬ ਜੀ ਮੀਰੀ ਤੇ ਪੀਰੀ ਦੀਆਂ ਤੇਗਾਂ ਜਿਹੜੀਆਂ ਉਹ ਧਾਰਨ ਕਰਦੇ ਆ। ਜਿੱਥੇ ਅੱਗੇ ਦਰਬਾਰ ਸਾਹਿਬ ਦੇ ਅੰਦਰੋਂ ਗੁਰਬਾਣੀ ਦਾ ਕੀਰਤਨ ਹੁੰਦਾ ਸੀ, ਗੁਰਬਾਣੀ ਕੀਰਤਨ ਦੀਆਂ ਧੁਨਾਂ ਉੱਠਦੀਆਂ ਸੀ, ਹੁਣ ਅਕਾਲ ਤਖਤ ਸਾਹਿਬ ਦੇ ਉੱਪਰ ਦੋ ਢਾਡੀ ਸਿੰਘ ਸੱਦੇ ਗਏ। ਸੁਰ ਸਿੰਘ ਦੇ ਰਹਿਣ ਵਾਲੇ ਬਾਬਾ ਨੱਥਾ ਮੱਲ ਤੇ ਬਾਬਾ ਅਬਦੁੱਲਾ ਆਉਂਦੇ ਐ। ਉਹਨਾਂ ਨੇ ਆਣ ਕੇ ਪਹਿਲੀ ਵਾਰ ਜਿਹੜੀ ਸੀ ਉਹ ਗਾਇਨ ਕੀਤੀ, ਸੱਚਾ ਤਖਤ ਸਹਾਇਓ ਸ੍ਰੀ ਗੁਰ ਪਾਏ ਕੈ, ਸ਼ਬ ਬਰਨੀ ਨਹਿ ਜਾਏ ਕਹੋ ਕਿਆ ਗਾਏ ਕੈ, ਰਵ ਸਸ ਭੈ ਮਲੀਨ ਸ੍ਰੀ ਗੁਰ ਦਰਸ਼ ਦਿਖਾਏ ਕੈ, ਤਖਤ ਬਰਾਜੇ ਸਤਿਗੁਰੂ ਪ੍ਰਭੂ ਧਿਆਏ ਕੈ। ਜਿਹਦਾ ਭਾਵ ਹੈ ਕਿ ਗੁਰੂ ਹਰਗੋਬਿੰਦ ਸਾਹਿਬ ਜਿਹੜੇ ਉਹ ਤਖਤ ਦੇ ਉੱਪਰ ਸੁਸ਼ੋਭਿਤ ਹੋਏ ਆ। ਫਿਰ ਉਸ ਤੋਂ ਬਾਅਦ ਕੀ ਹੁੰਦਾ ਏ ਕਿ ਉਹਨਾਂ ਢਾਡੀ ਸਿੰਘਾਂ ਨੇ ਅਗਲੀ ਵਾਰ ਗਾਇਨ ਕੀਤੀ, ਦੋ ਤਲਵਾਰੀ ਬੱਧੀਆਂ, ਇੱਕ ਮੀਰੀ ਦੀ, ਇੱਕ ਪੀਰੀ ਦੀ, ਇੱਕ ਅਜ਼ਮਤ ਦੀ, ਇੱਕ ਰਾਜ ਦੀ, ਇੱਕ ਰਾਖੀ ਕਰੇ ਵਜ਼ੀਰੀ ਦੀ, ਹਿੰਮਤ ਬਾਹਾਂ ਕੋਟ ਗੜ੍ਹ ਦਰਵਾਜ਼ਾ ਬਲਖ ਬਖੀਰ ਦੀ, ਨਾਲ ਸਿਪਾਹੀ ਨੀਲ ਨਲ ਮਾਰ ਦੁਸ਼ਟਾਂ ਕਰੇ ਤਗੀਦ ਦੀ, ਪੱਗ ਤੇਰੀ ਕੀ ਜਹਾਂਗੀਰ ਦੀ। ਗੁਰੂ ਹਰਗੋਬਿੰਦ ਸਾਹਿਬ ਮਹਾਰਾਜ ਜੀ ਨੇ ਫਿਰ ਅਕਾਲ ਤਖਤ ਸਾਹਿਬ ਤੋਂ ਐਲਾਨ ਕੀਤਾ, ਸਿੱਖੋ ਤੁਸੀਂ ਉਹ ਹੋ ਜਿਨ੍ਹਾਂ ਦੇ ਕਲੇਜੇ ਨੂੰ ਤੱਤੀ ਤਵੀ ਦੇ ਉੱਪਰ ਸਾੜਿਆ ਗਿਆ ਹੈ, ਭਾਵ ਗੁਰੂ ਅਰਜਨ ਸਾਹਿਬ ਮਹਾਰਾਜ ਨੂੰ ਸ਼ਹੀਦ ਕੀਤਾ ਗਿਆ ਹੈ। ਤਾਂ ਹੁਣ ਤੁਸੀਂ ਇਹ ਮਤਾ ਸੋਚੋ ਕਿ ਤੁਸੀਂ ਮੁੱਠੀ ਭਰ ਹੋ, ਕਿਉਂਕਿ ਜਿਹੜੀ ਤੀਲੀ ਹੈ ਉਹ ਇੱਕੋ ਹੀ ਹੁੰਦੀ ਹੈ, ਇੱਕ ਤੀਲ ਜਿਹੜੀ ਹੈ ਉਹ ਜੰਗਲ ਨੂੰ ਸਾੜ ਕੇ ਰਾਖ ਕਰ ਦਿੰਦੀ ਹੈ। ਤੁਸੀਂ ਜਿਹੜਾ ਵਾ ਇਸ ਜ਼ੁਲਮ ਦਾ ਨਾਸ਼ ਕਰਨਾ ਹੈ। ਫਿਰ ਅਕਾਲ ਤਖਤ ਸਾਹਿਬ ਦੇ ਸਨਮੁਖ ਜਿਹੜਾ ਸੀ ਉਹ ਘੋੜਸਵਾਰੀ ਕਰਾਈ ਜਾਂਦੀ, ਕੁਸ਼ਤੀਆਂ ਕਰਾਈਆਂ ਜਾਂਦੀਆਂ ਔਰ ਸਤਿਗੁਰੂ ਗੁਰੂ ਹਰਗੋਬਿੰਦ ਸਾਹਿਬ ਤਖਤ ਸਾਹਿਬ ਤੇ ਬੈਠ ਕੇ ਜਿਹੜੇ ਉਸ ਵੇਲੇ ਸੰਸਾਰ ਦੇ ਮਸਲੇ ਸੀ ਉਹਨਾਂ ਨੂੰ ਵੀ ਹੱਲ ਕਰਦੇ ਸੀ। ਲੋਕ ਦਿੱਲੀ ਦਰਬਾਰ ਜਾਣ ਦੀ ਬਜਾਏ, ਲਾਹੌਰ ਦੇ ਤਖਤ ਦੇ ਅੱਗੇ ਜਾਣ ਦੀ ਬਜਾਏ ਗੁਰੂ ਹਰਗੋਬਿੰਦ ਸਾਹਿਬ ਦੇ ਕੋਲ ਆਉਂਦੇ ਔਰ ਸਤਿਗੁਰੂ ਜਿਹੜੇ ਸਨ ਬੜੀ ਜਲਦੀ ਦੇ ਨਾਲ ਲੋਕਾਂ ਦੇ ਜਿਹੜੇ ਝਗੜੇ ਸੀ ਉਹਨਾਂ ਦਾ ਨਿਪਟਾਰਾ ਕਰ ਦਿਆ ਕਰਦੇ ਸਨ। ਗੁਰੂ ਹਰਗੋਬਿੰਦ ਸਾਹਿਬ ਮਹਾਰਾਜ ਜੀ ਨੇ ਇਸ ਤਰ੍ਹਾਂ ਦੇ ਨਾਲ ਅਕਾਲ ਤਖਤ ਸਾਹਿਬ ਅਕਾਲ ਬੁੰਗੇ ਦੀ ਜਿਹੜੀ ਸੀ ਉਹ ਉਸਾਰੀ ਕਰਵਾਈ। ਫਿਰ ਗੁਰੂ ਹਰਗੋਬਿੰਦ ਸਾਹਿਬ ਮਹਾਰਾਜ ਨੇ ਅਕਾਲ ਬੁੰਗੇ ਦੇ ਬਿਲਕੁਲ ਪਿਛਲੇ ਪਾਸੇ ਸੰਨ 1619 ਦੇ ਵਿੱਚ ਇੱਕ ਖੂਹ ਲਵਾਇਆ, ਜਿਹਦਾ ਨਾਂ ਰੱਖਿਆ ਗਿਆ ਅਕਾਲਸਰ ਸਾਹਿਬ, ਔਰ ਬਿਲਕੁਲ ਸਾਹਮਣੇ ਪਾਸੇ ਇੱਕ ਇਮਲੀ ਦਾ ਜਿਹੜਾ ਦਰਖਤ ਉਹ ਵੀ ਸੁਸ਼ੋਭਿਤ ਸੀ। ਗੁਰੂ ਹਰਗੋਬਿੰਦ ਸਾਹਿਬ ਮਹਾਰਾਜ ਜੀ ਤੋਂ ਬਾਅਦ ਜਿਹੜਾ ਸੀ ਇਹ ਥੜਾ ਕੇਵਲ ਇੱਕ ਥੜੇ ਦੇ ਰੂਪ ਵਿੱਚ ਸੀ। ਗੁਰੂ ਹਰਰਾਏ ਸਾਹਿਬ, ਗੁਰੂ ਹਰਕ੍ਰਿਸ਼ਨ ਸਾਹਿਬ, ਗੁਰੂ ਤੇਗ ਬਹਾਦਰ ਸਾਹਿਬ। ਗੁਰੂ ਤੇਗ ਬਹਾਦਰ ਸਾਹਿਬ ਮਹਾਰਾਜ ਜਦੋਂ ਆਏ ਤੇ ਉਹ ਵੀ ਥੜੇ ਦੇ ਬਿਲਕੁਲ ਖੱਬੇ ਪਾਸੇ ਜਿਹੜਾ ਸੀ ਉਹ ਬਿਰਾਜਮਾਨ ਹੋ ਕੇ ਉੱਥੋਂ ਚਲੇ ਜਾਂਦੇ ਹੈ। ਗੁਰੂ ਗੋਬਿੰਦ ਸਿੰਘ ਮਹਾਰਾਜ ਸ਼੍ਰੀ ਅੰਮ੍ਰਿਤਸਰ ਸਾਹਿਬ ਦੀ ਧਰਤੀ ਤੇ ਨਹੀਂ ਆਏ ਔਰ ਉਸ ਤੋਂ ਬਾਅਦ ਜਿਹੜਾ ਸੀ ਸਿੱਖਾਂ ਦੇ ਸਿਰਾਂ ਦੇ ਮੁੱਲ ਪੈਂਦੇ ਰਹੇ। ਸਿੱਖ ਜੰਗਲਾਂ ਤੇ ਪਹਾੜਾਂ ਵਿੱਚ ਰਹਿ ਕੇ ਆਪਣੇ ਦਿਨ ਜਿਹੜੇ ਉਹ ਬਤੀਤ ਕਰਦੇ ਰਹੇ। ਇਸ ਸਮੇਂ ਦੌਰਾਨ ਅੰਮ੍ਰਿਤਸਰ ਦੀ ਧਰਤੀ ਤੇ ਬਾਰ-ਬਾਰ ਹਮਲੇ ਵੀ ਹੋਏ ਔਰ Shri Darbar Sahib ਨੂੰ ਮਲੀਆਮੇਟ ਕਰਨ ਦੀ ਕੋਸ਼ਿਸ਼ ਵੀ ਕੀਤੀ। ਅੰਮ੍ਰਿਤ ਸਰੋਵਰ ਨੂੰ ਜਿਹੜਾ ਸੀ ਉਹ ਵੀ ਮਿੱਟੀ ਨਾਲ ਪੂਰ ਦਿੱਤਾ ਗਿਆ ਸੀ। ਤਾਂ ਜਦੋਂ ਫਿਰ 1764 ਤੋਂ ਬਾਅਦ ਪੰਜਾਬ ਦੇ ਵਿੱਚ ਸਿੱਖਾਂ ਦਾ ਰਾਜ ਆਇਆ ਤਾਂ ਉਸ ਵੇਲੇ ਦੇ ਨਾਲ ਸਿੱਖ ਮਿਸਲਾਂ ਜਿਹੜੀਆਂ ਸੀ ਉਹਨਾਂ ਨੇ ਫਿਰ ਅਕਾਲ ਤਖਤ ਸਾਹਿਬ ਦੇ ਉੱਪਰ, ਯਾਨੀ ਕਿ ਜਿਹੜਾ ਥੜਾ ਸੀ ਉਹਦੇ ਉੱਪਰ ਪਹਿਲੀ ਇਮਾਰਤ ਜਿਹੜੀ ਉਹ ਤਿਆਰ ਕਰਵਾਈ ਸੀ। ਸਿੱਖ ਮਿਸਲਾਂ ਦੇ ਸਮੇਂ ਪਹਿਲੀ ਇਮਾਰਤ ਜਿਹੜੀ ਤਿਆਰ ਕੀਤੀ ਗਈ ਤੇ ਉਸ ਤੋਂ ਬਾਅਦ ਜਿਹੜੀਆਂ ਬਾਕੀ ਦੀਆਂ 5 ਮੰਜ਼ਲਾਂ ਸੀ ਉਹਨਾਂ ਨੂੰ ਜਿਹੜਾ ਸੀ ਸ਼ੇਰੇ ਪੰਜਾਬ Maharaja Ranjit Singh ਨੇ ਤਿਆਰ ਕਰਵਾਇਆ। ਸਰਦਾਰ ਹਰੀ ਸਿੰਘ ਨਲੂਏ ਨੇ ਅਕਾਲ ਤਖਤ ਸਾਹਿਬ ਦੇ ਉੱਪਰ ਗੁੰਬਦ ਜਿਹੜਾ ਸੀ ਉਹਨੂੰ ਬਣਵਾਇਆ ਔਰ ਗੁੰਬਦ ਦੇ ਉੱਪਰ ਸੋਨਾ ਵੀ ਚੜਾਇਆ ਗਿਆ ਸੀ। ਸਰਦਾਰ ਹਰੀ ਸਿੰਘ ਨਲੂਏ ਦੇ ਮਨ ਦਾ ਖਿਆਲ ਸੀ ਕਿ ਜਿਵੇਂ Shri Darbar Sahib ਦੇ ਉੱਪਰ ਸੋਨਾ ਚੜਾ ਕੇ ਸਾਰੇ ਨੂੰ ਸੁਨਹਿਰੀ ਕਰ ਦਿੱਤਾ ਗਿਆ ਹੈ, ਇਸੇ ਤਰ੍ਹਾਂ ਦੇ ਨਾਲ ਸ਼੍ਰੀ ਅਕਾਲ ਤਖਤ ਸਾਹਿਬ ਨੂੰ ਵੀ ਜਿਹੜਾ ਉਹ ਸੋਨੇ ਦੇ ਵਿੱਚ ਮੜ੍ਹ ਕੇ ਸੁਨਹਿਰੀ ਕਰ ਦਿੱਤਾ ਜਾਏ। ਔਰ ਇਸ ਮਨਸ਼ਾ ਦੇ ਨਾਲ ਸਰਦਾਰ ਨੇ 1.25 ਲੱਖ ਰੁਪਏ ਦਾ ਜਿਹੜਾ ਸੋਨਾ ਵੀ ਅਰਦਾਸ ਕਰਾਇਆ, ਪਰ ਛੇਤੀ ਹੀ ਜਿਹੜੀ ਸੀ ਬਾਅਦ ਵਿੱਚ ਸਰਦਾਰ ਹਰੀ ਸਿੰਘ ਨਲੂਏ ਦੀ ਸ਼ਹਾਦਤ ਹੋ ਗਈ ਔਰ ਉਹ ਸੋਨਾ ਜਿਹੜਾ ਖੁਰਦ-ਬੁਰਦ ਹੋ ਗਿਆ। ਇਹ ਕਾਰਜ ਜਿਹੜਾ ਵਿੱਚੇ ਅਧੂਰਾ ਹੀ ਰਹਿ ਜਾਂਦਾ ਹੈ। ਤਾਂ ਸ਼੍ਰੀ ਅਕਾਲ ਤਖਤ ਸਾਹਿਬ ਦੇ ਸਨਮੁਖ ਜਿਹੜਾ ਇਮਲੀ ਦਾ ਦਰਖਤ ਸੀ, ਉਸ ਦਰਖਤ ਦੇ ਨਾਲ ਜਿਹੜਾ ਸੀ ਸ਼ੇਰੇ ਪੰਜਾਬ Maharaja Ranjit Singh ਨੂੰ ਉਹ ਬੰਨ੍ਹ ਕੇ ਤੇ ਕੋਰੜੇ ਮਾਰਨ ਦੀ ਸਜ਼ਾ ਜਿਹੜੀ ਹੈ ਉਹ ਵੀ ਅਕਾਲੀ ਬਾਬਾ ਫੂਲਾ ਸਿੰਘ ਨੇ ਸੁਣਾਈ ਸੀ। ਔਰ ਸਮੇਂ-ਸਮੇਂ ਦੇ ਉੱਪਰ ਸਿੱਖਾਂ ਦੇ ਫੈਸਲੇ ਜਿਹੜੇ ਸੀ ਉਹ ਵੀ ਅਕਾਲ ਤਖਤ ਸਾਹਿਬ ਤੇ ਹੁੰਦੇ ਰਹੇ। ਜਦੋਂ ਸਿੱਖ ਜੰਗਲਾਂ ਤੇ ਪਹਾੜਾਂ ਦੇ ਵਿੱਚ ਰਹਿੰਦੇ ਸੀ ਉਦੋਂ ਵੀ ਸਿੱਖ ਜਿਹੜੇ ਆ ਅਕਾਲ ਤਖਤ ਸਾਹਿਬ ਤੇ ਆਉਂਦੇ ਸੀ ਔਰ ਵਿਸਾਖੀ ਤੇ ਦੀਵਾਲੀ ਦੇ ਉੱਪਰ ਵੱਡਾ ਇਕੱਠ ਹੋਇਆ ਕਰਦਾ ਸੀ। ਔਰ ਅਕਾਲ ਤਖਤ ਸਾਹਿਬ ਤੋਂ ਹੀ ਜਿਹੜਾ ਸੀ ਉਹ ਸਿੱਖ ਫੈਸਲਾ ਕਰਕੇ ਕਿਸੇ ਵੀ ਮੁਹਿੰਮ ਦੇ ਉੱਪਰ ਜਿਹੜਾ ਉਹ ਜਾਇਆ ਕਰਦੇ ਸੀ। ਤਾਂ ਜਿਸ ਵੇਲੇ ਦੇ ਨਾਲ ਸਿੱਖ ਮਿਸਲਾਂ ਦਾ ਸਮਾਂ ਸੀ ਉਦੋਂ ਵੀ ਸਿੱਖ ਮਿਸਲਾਂ ਜਿਹੜੀਆਂ ਸੀ ਉਹ ਆਪਣਾ ਹਿਸਾਬ ਕਿਤਾਬ ਸ਼੍ਰੀ ਅਕਾਲ ਤਖਤ ਸਾਹਿਬ ਦੇ ਉੱਪਰ ਪੇਸ਼ ਕਰਿਆ ਕਰਦੀਆਂ ਸੀ। ਤਾਂ ਜਦੋਂ ਸਿੱਖਾਂ ਦਾ ਰਾਜ ਆਇਆ ਤਾਂ Maharaja Ranjit Singh ਨੇ ਇਸ ਥੜਾ ਸਾਹਿਬ ਦੇ ਉੱਪਰ ਇਮਾਰਤ ਬਣਵਾ ਕੇ ਵੱਡੀ ਇਮਾਰਤ ਜਿਹੜੀ ਤਿਆਰ ਕਰਵਾਤੀ ਔਰ ਉਸ ਗੁੰਬਦ ਨੂੰ ਸੁਨਹਿਰੀ ਕਰਵਾ ਦਿੱਤਾ। ਔਰ ਉਸ ਤੋਂ ਬਾਅਦ ਕੀ ਹੁੰਦਾ ਹੈ, ਜਿਸ ਵੇਲੇ ਦੇ ਨਾਲ 1984 ਦੇ ਵਿੱਚ ਜਿਹੜਾ ਸ਼੍ਰੀ ਅਕਾਲ ਤਖਤ ਸਾਹਿਬ ਦੇ ਉੱਪਰ ਟੈਂਕਾਂ ਤੋਪਾਂ ਦੇ ਨਾਲ ਭਾਰਤੀ ਹਕੂਮਤ ਦੇ ਵੱਲੋਂ ਹਮਲਾ ਕੀਤਾ ਗਿਆ, ਅਕਾਲ ਤਖਤ ਸਾਹਿਬ ਦੇ ਸਾਹਮਣੇ ਪਾਸੇ ਜਿਹੜਾ ਸੀ ਉਹ ਇੱਕ ਵੱਡਾ ਮੰਗੋਰਾ ਜਿਹੜਾ ਉਹ ਪੈ ਜਾਂਦਾ ਹੈ। ਤਾਂ ਫਿਰ ਸਿੱਖ ਵਿਦਵਾਨਾਂ ਦਾ ਖਿਆਲ ਸੀ ਕਿ ਇਸ ਅਕਾਲ ਤਖਤ ਸਾਹਿਬ ਦੀ ਇਮਾਰਤ ਨੂੰ ਇੱਦਾਂ ਹੀ ਰਹਿਣ ਦਿੱਤਾ ਜਾਵੇ ਤਾਂ ਕਿ ਆਉਣ ਵਾਲੇ ਸਮੇਂ ਦੇ ਵਿੱਚ ਸਾਡੇ ਬੱਚਿਆਂ ਨੂੰ ਪਤਾ ਲੱਗੇ ਕਿ ਭਾਰਤੀ ਹਕੂਮਤ ਨੇ ਕਿਵੇਂ ਸਿੱਖਾਂ ਦੇ ਉੱਪਰ ਜ਼ੁਲਮ ਕੀਤਾ। ਜਦੋਂ ਇਸ ਗੱਲ ਦਾ ਪਤਾ ਸਰਕਾਰ ਨੂੰ ਲੱਗਾ ਤਾਂ ਸਰਕਾਰ ਨੇ ਆਪਣੇ ਚਹੇਤਿਆਂ ਦੇ ਰਾਹੀਂ ਅਕਾਲ ਤਖਤ ਸਾਹਿਬ ਦੀ ਇਮਾਰਤ ਨੂੰ ਤਿਆਰ ਕਰਨ ਦਾ ਫੈਸਲਾ ਕਰ ਲਿਆ। ਕਈ ਜਿਹੜੇ ਸੰਤ ਮਹਾਂਪੁਰਸ਼ ਸੀ, ਕਾਰ ਸੇਵਾ ਵਾਲੇ ਸੀ, ਉਹਨਾਂ ਨੂੰ ਜਾ ਕੇ ਸਰਕਾਰ ਨੇ ਕਿਹਾ, ਪਰ ਕਿਸੇ ਨੇ ਵੀ ਜਿਹੜਾ ਸੀ ਅਕਾਲ ਤਖਤ ਸਾਹਿਬ ਦੀ ਮੁਰੰਮਤ ਕਰਾਉਣੀ ਪ੍ਰਵਾਨ ਨਾ ਕੀਤੀ। ਸਾਰਿਆਂ ਨੇ ਇਹ ਕਿਹਾ ਕਿ ਪਹਿਲਾਂ ਫੌਜ ਨੂੰ ਜਿਹੜਾ ਉਹ ਬਾਹਰ ਕੱਢਿਆ ਜਾਵੇ। ਤਾਂ ਫਿਰ ਆਖਰਕਾਰ ਸੰਤਾ ਸਿੰਘ ਨਿਹੰਗ ਨੂੰ ਅੱਗੇ ਲਾ ਕੇ ਅਕਾਲ ਤਖਤ ਸਾਹਿਬ ਦੀ ਜਿਹੜੀ ਇਮਾਰਤ ਸੀ ਉਹਦੀ ਮੁਰੰਮਤ ਕਰਾ ਦਿੱਤੀ ਗਈ। 2 ਮਹੀਨਿਆਂ ਵਿੱਚ ਅਕਾਲ ਤਖਤ ਸਾਹਿਬ ਦੀ ਇਮਾਰਤ ਜਿਹੜੀ ਆ ਉਹ ਤਿਆਰ ਕਰਵਾ ਦਿੱਤੀ ਗਈ ਔਰ ਉਸ ਤੋਂ ਬਾਅਦ ਜਿਹੜਾ ਸੀ ਸਰਕਾਰ ਨੇ ਫੌਜ ਉੱਥੋਂ ਜਿਹੜੀ ਉਹ ਹਟਾ ਲਈ ਸੀ। ਤਾਂ ਪਰ ਪੰਥ ਨੇ ਸਰਕਾਰ ਦੁਆਰਾ ਤਿਆਰ ਕੀਤੀ ਹੋਈ ਇਮਾਰਤ ਜਿਹੜੀ ਉਹਨੂੰ ਪ੍ਰਵਾਨ ਨਾ ਕੀਤਾ। ਸਿੱਖਾਂ ਨੇ ਆਪ ਫਿਰ ਜਿਹੜਾ ਸੀ 1986 ਦੇ ਵਿੱਚ ਸਰਬੱਤ ਖਾਲਸਾ ਕਰਕੇ ਔਰ ਫੈਸਲਾ ਕੀਤਾ ਕਿ ਅਸੀਂ ਜਿਹੜਾ ਇਮਾਰਤ ਢਾਹ ਕੇ ਆਪਣੀ ਨਵੀਂ ਇਮਾਰਤ ਬਣਾਵਾਂਗੇ।
ਫਿਰ ਅਰਦਾਸ ਬੇਨਤੀ ਕਰਨ ਤੋਂ ਬਾਅਦ ਸਿੱਖਾਂ ਨੇ ਜਿਹੜਾ ਨਵੀਂ ਇਮਾਰਤ ਬਣਾਉਣੀ ਜਿਹੜੀ ਤਿਆਰ ਸ਼ੁਰੂ ਕਰ ਦਿੱਤੀ। ਨਵੀਂ ਇਮਾਰਤ ਸ਼੍ਰੀ ਅਕਾਲ ਤਖਤ ਸਾਹਿਬ ਦੀ ਜਿਹੜੀ ਉਹ ਬਣ ਜਾਂਦੀ ਹੈ। ਪਰ ਜਿਹੜੀ 1984 ਤੋਂ ਪਹਿਲੀ ਇਮਾਰਤ ਤੇ 1984 ਤੋਂ ਬਾਅਦ ਵਾਲੀ ਇਮਾਰਤ, ਉਹਦੇ ਵਿੱਚ ਫਰਕ ਪਾਇਆ ਗਿਆ। ਪਹਿਲਾਂ ਜਿਹੜਾ ਸਾਹਮਣੇ ਪਾਸੇ ਤੋਂ ਜਿਹੜਾ ਉਹ 51 ਫੁੱਟ ਸੀ, ਅੱਜ ਕੱਲ੍ਹ ਸਾਹਮਣੇ ਪਾਸੇ ਤੋਂ ਇਮਾਰਤ ਜਿਹੜੀ ਉਹ 77 ਫੁੱਟ ਹੈ। ਪਹਿਲਾਂ ਜਿਹੜੀ ਪਿਛਾਂਹ ਨੂੰ ਇਹਦੀ ਚੌੜਾਈ ਸੀ ਉਹ 41 ਫੁੱਟ ਸੀ, ਅੱਜ ਕੱਲ੍ਹ ਉਹ 44 ਫੁੱਟ ਹੈ। ਔਰ ਫਰਸ਼ ਤੋਂ ਲੈ ਕੇ ਉੱਪਰ ਗੁੰਮਤ ਤੱਕ 85 ਫੁੱਟ 3 ਇੰਚ ਜਿਹੜੀ ਉਹ ਬਣਦੀ ਹੈ। ਪਹਿਲਾਂ ਸ਼੍ਰੀ ਅਕਾਲ ਤਖਤ ਸਾਹਿਬ ਦੇ ਅੰਦਰੋਂ ਹੀ ਪੌੜੀਆਂ ਚੜ੍ਹਦੀਆਂ ਸੀ ਤੇ ਅੰਦਰੋਂ ਹੀ ਉਤਰਦੀਆਂ ਸੀ। ਅੱਜ ਕੱਲ੍ਹ ਸ਼੍ਰੀ ਅਕਾਲ ਤਖਤ ਸਾਹਿਬ ਦੇ ਬਾਹਰਲੇ ਪਾਸੇ ਤੋਂ ਪੌੜੀਆਂ ਚੜ੍ਹਦੀਆਂ ਤੇ ਬਾਹਰਲੇ ਪਾਸੇ ਤੋਂ ਹੀ ਉਤਰਦੀਆਂ। ਔਰ ਉਹ ਜਿਹੜਾ ਖੂਹ ਸੀ ਗੁਰੂ ਹਰਗੋਬਿੰਦ ਸਾਹਿਬ ਮਹਾਰਾਜ ਨੇ ਲਵਾਇਆ ਸੀ, ਉਹ ਅਕਾਲ ਤਖਤ ਸਾਹਿਬ ਦੇ ਅੰਦਰ ਹੀ ਬੇਸਮੈਂਟ ਦੇ ਵਿੱਚ ਅੱਜ ਕੱਲ੍ਹ ਸੁਸ਼ੋਭਿਤ ਹੈ। ਜਿਹੜਾ ਸ਼੍ਰੀ ਅਕਾਲ ਤਖਤ ਸਾਹਿਬ ਦੇ ਸਾਹਮਣੇ ਇਮਲੀ ਦਾ ਦਰਖਤ ਸੀ, ਉਹ ਇਮਲੀ ਦਾ ਦਰਖਤ 1984 ਦੇ ਵਿੱਚ ਗੋਲੇ ਵੱਜਣ ਕਰਕੇ ਜਿਹੜਾ ਉਹ ਸੁੱਕ ਜਾਂਦਾ ਹੈ। ਤਾਂ ਉਸ ਤੋਂ ਬਾਅਦ ਜਿਹੜਾ ਹੈ ਅੱਜ ਕੱਲ੍ਹ ਵੀ ਖੇਤੀਬਾੜੀ ਜਿਹੜੇ ਮਾਹਿਰ ਹੈ ਉਹਨਾਂ ਦੀ ਸਲਾਹ ਦੇ ਨਾਲ ਉਸ ਇਮਲੀ ਦੇ ਦਰਖਤ ਦੀ ਸੇਵਾ ਸੰਭਾਲ ਜਿਹੜੀ ਉਹ ਕੀਤੀ ਜਾ ਰਹੀ ਹੈ। ਅਕਾਲ ਤਖਤ ਸਾਹਿਬ ਜਿਹੜਾ ਵਾ ਉਹ ਸਿੱਖਾਂ ਦਾ ਸ੍ਰੇਸ਼ਟ ਤਖਤ ਹੈ ਔਰ ਸਿੱਖਾਂ ਦੇ ਰਾਜਸੀ ਔਰ ਧਾਰਮਿਕ ਫੈਸਲੇ ਜਿਹੜੇ ਆ ਉਹ ਅਕਾਲ ਤਖਤ ਸਾਹਿਬ ਤੇ ਹੁੰਦੇ ਆ। ਇੱਦਾਂ ਕਰਕੇ ਗੁਰੂ ਹਰਗੋਬਿੰਦ ਸਾਹਿਬ ਮਹਾਰਾਜ ਦੇ ਵੇਲੇ ਤੋਂ ਲੈ ਕੇ ਹੁਣ ਤੱਕ ਜਿਹੜਾ ਸ਼੍ਰੀ ਅਕਾਲ ਤਖਤ ਸਾਹਿਬ ਜਿਹੜਾ ਸੁਸ਼ੋਭਿਤ ਹੈ।